ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਆ, ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ, ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਿਹਾ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਅਜੇ ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੀ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ, ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਆ, ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ, ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਿਹਾ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਅਜੇ ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੀ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕਿਸ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ। ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਹੇ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋਏ ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੀ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕਿਸ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਆ, ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ, ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ। ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਿਹਾ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਅਜੇ ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੇ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ, ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਆ, ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ, ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ। ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਿਹਾ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਅਜੇ ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੀ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕਿਸ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ, ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਹੇ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਤੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋਏ ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੀ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕਿਸ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ। ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਹੇ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਅਜੇ ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ। ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੇ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ। ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਹੇ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਅਜੇ ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੀ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਆ, ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ, ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਹੇ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਤੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੀ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ। ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਹੇ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਾ ਮਸਲਾ। ਬਾਜਵਾ ਸਾਹਿਬ ਨੂੰ ਕਿਵੇਂ ਪਤਾ ਜਦ ਜਦ ਸੂਬੇ ਦੇ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਆ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ। ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਹੇ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੀ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਹੈ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ। ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਆ, ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ, ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਿਹਾ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਤੇ ਜਿਹੜਾ ਸੀਗਾ ਹੈ ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ। ਔਰ ਇਹ ਕੋਈ ਲੁਕੀ ਛਿਪੀ ਗੱਲ ਹੈ? ਜੇ ਬਾਜਵਾ ਨੇ ਕਹਿ ਦਿੱਤਾ ਕਿ ਬੰਬ ਬਲਾਸਟ ਹੋ ਰਹੇ, ਅਜੇ ਹੋਰ ਹੋਰ ਹੋਈ ਹੋਈ ਜਾ ਰਹੇ ਹੈ, ਜਿਹੜਾ ਕਿ ਚਾਰ ਦਿਨ ਪਹਿਲਾਂ ਹੋਇਆ, ਅਜੇ ਉਹਨੇ ਕੀ ਉਹਨਾਂ ਦਾ ਸਮਾਨ ਢਾਤਾ ਹੈਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਰਾਈ ਦਾ ਪਹਾੜ ਬਣਾ ਰਿਹਾ, ਸੂਬੇ ਦੀ ਸੁਰੱਖਿਆ ਨਾਲ ਜੁੜਿਆ ਮਸਲਾ, ਬਾਜਵਾ ਸਾਹਿਬ ਨੂੰ ਕਿਵੇਂ ਪਤਾ ਹੈ ਜਦ ਜਦ ਸੂਬੇ ਦੀ ਇੰਟੈਲੀਜੈਂਸ ਔਰ ਗ੍ਰਹਿ ਮੰਤਰੀ ਨੂੰ ਨਹੀਂ ਪਤਾ ਕਿ ਅਠਾਰਾਂ ਅਠਾਰਾਂ ਫਟੇ ਆ, ਬੱਤੀ, ਉਹ ਕਹਿੰਦੇ ਦੱਸੋ ਕਿੱਥੇ ਨੇ?
ਉਹਨਾਂ ਨੇ ਆਪਣਾ ਉਹਨਾਂ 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 ਦੇ ਉਹਨਾਂ ਆਪਣੇ ਖਦਸ਼ੇ ਪ੍ਰਗਟ ਕੀਤੇ ਹੈਗੇ ਆ। ਉਹਨਾਂ ਨੇ ਇਸ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈਗੀ, ਕਿਹਾ ਕਿ ਲਗਾਤਾਰ ਫਟ ਰਿਹਾ ਔਰ ਹੋਰ ਫਟਣੇ ਹੈਗੇ ਆ। ਉਹ ਨਾ ਕਿੰਨਾ ਇੱਕ ਦਸ ਹੈ ਜਾਂ ਪੰਦਰਾਂ ਵੀਹ ਹੈਗਾ, ਉਹ ਚੋਂ ਕੋਈ ਬੰਦਾ ਕਹਿ ਸਕਦਾ ਹੈਗਾ ਜਾਂ ਉਹਨਾਂ ਨੇ ਆਪਣੇ ਗੈਸ ਦੇ ਹਿਸਾਬ ਨਾਲ ਕਰਤਾ। ਇਹ ਕੋਈ ਐਡਾ ਗੰਭੀਰ ਮਾਮਲਾ ਨਹੀਂ ਜੀ ਤੇ ਐਡਾ ਬੜਾ ਵੇਲਾ ਖੜ ਕੇ ਇੱਕ ਸਿਆਸੀ ਵਿਰੋਧੀ ਤੇ ਵਿਰੋਧੀ ਧਿਰ ਦੇ ਨੇਤਾ ਤੇ ਪਰਚਾ ਦਰਜ ਕੀਤਾ ਜਾਵੇ। ਕੋਈ ਪੋਲੀਟੀਕਲ ਬਿਆਨ ਨਹੀਂ। ਪੰਜਾਬ ਦੀ ਅਮਨ ਜੋ ਜ਼ਮੀਨੀ ਲੈਵਲ ਤੇ ਪੰਜਾਬ ਦੀ ਹਾਲਤ ਹੈ, ਉਹਨਾਂ ਉਹ ਬਿਆਨ ਕੀਤੀ ਹੈ ਕਿ ਬੰਬ ਧਮਾਕੇ ਹੋ ਰਹੇ ਹੈ ਔਰ ਹੋਰ ਹੋਣ ਜਾ ਰਹੇ ਹੈਗੇ।
ਡਾਕਟਰ ਧਰਮਵੀਰ ਗਾਂਧੀ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਬਿਲਕੁਲ ਪ੍ਰਤਾਪ ਬਾਜਵਾ ਦੇ ਇੱਕ ਬਿਆਨ ਨੂੰ ਜਿਹੜਾ ਉਹ ਕੋਟ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਉਹ ਹੰਗਾਮਾ ਹੋ ਗਿਆ, ਪਰਚਾ ਦਰਜ ਹੋ ਗਿਆ ਨੇਤਾ ਵਿਰੋਧੀ ਧਿਰ ਤੇ?
ਦੇਖੋ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਉਹਨਾਂ ਨੇ ਆਪਣੇ ਖਦਸ਼ੇ ਪ੍ਰਗਟ ਕੀਤੇ ਸੀਗੇ ਪੰਜਾਬ ਦੀ ਜਿਹੜੀ ਮੌਜੂਦਾ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ, ਜਿਹੜੀ ਲੋਕਾਂ ਨੇ ਲੋਕੀ ਰੋਜ਼ ਹੰਢਾ ਰਹੇ ਨੇ, ਫਿਰੌਤੀਆਂ, ਕਤਲ, ਡਰਾਵੇ, ਧਮਕ ਧਮਕੀਆਂ, ਪੁਲਿਸ ਵਾਲਿਆਂ ਦੇ ਕਤਲ, ਨਸ਼ਿਆਂ ਵਿਰੁੱਧ ਜੰਗ ਵਿੱਚ ਇੱਕ ਪੁਲਿਸ ਵਾਲੇ ਦਾ ਫੜਿਆ ਜਾਣਾ ਹੈਗਾ, ਲੋਕਾਂ ਦੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਨਸ਼ੇ ਜਿਹੜੇ ਨਸ਼ਾਗ੍ਰਸਤ ਲੋਕ ਨੇ, ਜਿਹੜੀਆਂ ਵੱਡੀਆਂ ਮਗਰਮੱਛਾਂ, ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਹੈਗਾ। ਜਿਹੜੀ ਉਹ ਪੁਲਿਸ ਆਪ ਲੇਡੀ ਫੜੀ ਗਈ ਹੈਗੀ ਹੈ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਤੇ ਸਿਰਫ ਬਾਜਵਾ ਸਾਹਿਬ ਦੀ ਇਹ ਕਹਿਣ ਤੇ ਕਿ ਪੰਜਾਬ 'ਚ ਬੰਬ ਬਲਾਸਟ ਰੋਜ਼ ਹੋ ਰਿਹਾ ਔਰ ਹੋ ਰਿਹਾ ਹੈ। ਸੋਲਾਂ ਸਤਾਰਾਂ ਬੰਬ ਬਲਾਸਟ ਤਾਂ ਪੰਜਾਬ 'ਚ ਪਿਛਲੇ ਤਿੰਨ ਚਾਰ ਮਹੀਨੇ 'ਚ, ਜੋ ਕਿ ਮੇਰੇ ਆਪਣੇ ਹਲਕੇ ਸ਼ਤਰਾਣੇ ਬੰਬ ਬਲਾਸਟ ਹੋਇਆ ਕੁਝ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਜਿਹੜਾ ਸੀਗਾ ਹੈ, ਉਹਨਾਂ ਦੇ ਹਮਲਾ ਹਮਲਾ ਹੋਇਆ ਹੈਗਾ ਔਰ ਇਹ ਕੋਈ ਲੁਕੀ।